what whoa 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 ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਨਤਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਸਮਾਗਮ ਰੱਖੇ ਗਏ ਨੇ ਜਿਦੇ ਵਿੱਚ ਲੋੜਵੰਦ ਬੱਚੀਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ ਉਹਨਾਂ ਨੂੰ ਸਿਰੇ ਚੜਾਇਆ ਜਾਂਦਾ ਔਰ ਮੈਂ ਵਧਾਈ ਦਾ ਪਾਤਰ ਸਮਝਦਾ ਹਾਂ ਸਰਦਾਰ ਬਲਜਿੰਦਰ ਸਿੰਘ ਟਿੰਕੂ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਮੈਂ ਹੁਣੇ ਸਾਰੇ ਭਰਾਵਾਂ ਨੂੰ ਮਿਲਿਆ ਨੌਜਵਾਨ ਵੀਰ ਨੇ ਉਤਸ਼ਾਹਿਤ ਵੀਰ ਨੇ ਔਰ ਸਮਾਜ ਦੇ ਵਿੱਚ ਵੱਡੀ ਦੇਣ ਦੇ ਰਹੇ ਨੇ ਕੰਮ ਸੌਖਾ ਨਹੀਂ ਹੁੰਦਾ ਇਹ ਕਹਿਣਾ ਸੌਖਾ ਹੁੰਦਾ ਕਰਨਾ ਬਹੁਤ ਔਖਾ ਹੁੰਦਾ ਔਰ ਮੈਂ ਸਮਝਦਾ ਕਿ ਇਹਨਾਂ ਦੀ ਸਮੁੱਚੀ ਟੀਮ ਦੇ ਵਿੱਚ ਇਹ ਜਜ਼ਬਾ ਹੈਗਾ ਕਿ ਜਿਹੜੇ ਲੋੜਵੰਦ ਆਰਥਿਕ ਪੱਖੋਂ ਜਿਹੜੇ ਪਰਿਵਾਰ ਕਮਜ਼ੋਰ ਨੇ ਜਿਹੜੇ ਆਪਣੇ ਬੱਚੇ ਬੱਚੀਆਂ ਦੀ ਸ਼ਾਦੀ ਨਹੀਂ ਕਰ ਸਕਦੇ ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਨੇ ਉਹਨਾਂ ਪਰਿਵਾਰਾਂ ਨੂੰ ਲੋੜਵੰਦ ਸਮਾਨ ਦਿੰਦੇ ਨੇ ਔਰ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਜੀਣ ਦਾ ਮੌਕਾ ਦਿੰਦੇ ਨੇ ਮੈਂ ਵਧਾਈ ਦਾ ਪਾਤਰ ਸਮਝਦਾ ਹਸ ਸਪੂਚੀ ਟੀਮ ਨੂੰ ਸੱਚੇ ਪਾਤਸ਼ਾਹ ਇਹਨਾਂ ਦੇ ਉੱਤੇ ਆਪਣਾ ਆਸ਼ੀਰਵਾਦ ਇਸੇ ਤਰ੍ਹਾਂ ਬਣਾਈ ਰੱਖਣ ਔਰ ਇਹਨਾਂ ਨੂੰ ਇਸੇ ਤਰ੍ਹਾਂ ਤਾਕਤ ਦੇਣ ਤਾਂ ਕਿ ਆ ਅੱਗੇ ਵੱਧਦੇ ਹੋਏ ਹੋਰ ਵੀ ਚੰਗੇ ਕੰਮ ਕਰ ਸਕਣ ਬਹੁਤ ਬਹੁਤ ਧੰਨਵਾਦ ਵੱਲੋਂ ਤੰਤਰਬਾਬਾ ਦੀਪ ਸਿੰਘ ਸੋਸਾਇਟੀ ਵੱਲੋਂ ਬਹੁਤੀ ਵਧੀਆ ਉਪਰਾਲਾ ਕੀਤਾ ਗਿਆ ਹੈ ਜੋੜ ਲੋੜਵੰਦ ਧੀਆਂ ਭੈਣਾਂ ਦੇ ਵਿਆਹ ਕੀਤੇ ਜਾ ਰਹੇ ਨੇ ਕੀ ਕਹਿਣਾ ਚਾਹੋਗੇ ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਅੱਜ 15 ਲੋੜਵੰਦ ਲੜਕੀਆਂ ਦੇ ਆਨੰਦਕਾਰਜ ਕੀਤੇ ਗਏ ਨੇ ਜੋ ਕਿ ਇਹ ਸਮਾਗਮ 15ਵਾਂ ਸਮਾਗਮ ਹੈ ਇਸ ਵਾਰ ਜਿਸ ਵਿੱਚ ਪਰਿਵਾਰਾਂ ਨੂੰ ਘਰੇਲੂ ਸਮਾਨ ਜਿੰਨਾ ਕੀ ਲੋੜਵੰਦ ਹੋ ਸਕਦਾ ਸਾਰੇ ਮੇਰੀ ਟੀਮ ਦੇ ਮੈਂਬਰਾਂ ਦੇ ਸਹਿਯੋਗ ਸਦਕਾ ਸਮੂਹ ਸੰਗਤ ਦੇ ਸਹਿਯੋਗ ਸਦਕਾ ਅੱਜ ਅਸੀਂ ਇਹ ਆਨੰਦਕਾਰਜ ਕਰਵਾਇਆ ਹੈ ਸਰ ਬਹੁਤ ਵਧੀਆ ਉਪਰਾਲਾ ਹੈ ਦਿਖਿਆ ਜਾਏਗਾ ਇੱਕ ਧੀ ਦਾ ਵਿਆਹ ਕਰਨਾ ਹੋਏ ਤਾਂ ਬਹੁਤ ਖਰਚਾ ਆ ਜਾਂਦਾ ਹੈ ਬਹੁਤ ਵੱਡੇ ਪੱਧਰ ਤੇ ਗਏ ਤੇ ਤੁਹਾਡੇ ਵੱਲੋਂ 15 ਜੋੜਿਆਂ ਦਾ ਵਿਆਹ ਕਰਵਾਇਆ ਗਿਆ ਹੈ ਕੀ ਕਰਨਾ ਚਾਹੋਗੇ ਇਸ ਵਾਰ ਦੇਖੋ ਜੀ ਜਿਹੜਾ ਇਹ ਜਿਹੜਾ ਉਪਰਾਲਾ ਹੈ ਇਹ ਇਕੱਲਾ ਮੇਰੇ ਵੱਲੋਂ ਨਹੀਂ ਹੈ ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਸਾਰੇ ਸੁਸਾਇਟੀ ਮੈਂਬਰਾਂ ਕੋਲੋਂ ਬਾਬਾ ਜੀ ਆਪ ਸੇਵਾ ਲੈਂਦੇ ਨੇ ਇਹ ਨਿੱਕੇ ਤੋਂ ਨਿੱਕਾ ਸਾਡਾ ਮੈਂਬਰ ਵੱਡੇ ਤੋਂ ਵੱਡਾ ਆਪਣਾ ਤਾਂ ਸੰਬੰਧ ਕੱਢ ਗਏ ਉਹ ਦਸਵੰਧ ਦੇ ਜਿਹੜੀ ਅੱਜ ਜਿਹੜਾ ਇਹ ਸਾਰਾ ਉਪਰਾਲਾ ਹੀ ਕੀਤਾ ਹੈ ਜੀ ਅੰਕ ਡਿੰਕੋ ਪਾਲੀ ਅੱਜ ਦੇਖਦੇ ਆ ਕਿ ਇੱਕ ਵਿਆਹ ਕਰਨਾ ਜਿਹੜਾ ਵਾ ਅੱਜ ਦੇ ਸਮੇਂ 'ਚ ਮੁਸ਼ਕਲ ਹੋ ਗਿਆ ਤੁਸੀਂ ਇਹਨੇ ਇਹਨੇ ਧੀਆਂ ਦੇ ਆਨੰਦਕਾਰਚ ਕਰਕੇ ਤੇ ਕਿਸ ਤਰ੍ਹਾਂ ਉਹ ਸਾਰਾ ਕਰਦੇ ਕੋ ਸਰਕਾਰਾਂ ਵੱਲੋਂ ਤੁਹਾਨੂੰ ਕੁਝ ਹਿੰਦੀ ਪੰਡਿਤ ਜਦੋਂ ਸੇਵਾ ਹੁੰਦੀ ਹੈ ਨਹੀਂ ਸਰਕਾਰਾਂ ਵੱਲੋਂ ਤਾਂ ਨਹੀਂ ਚਲੋ ਸਾਡੇ ਜਿਹੜੇ ਵੀਰ ਨੇ ਸਾਡੇ ਵੱਡੇ ਭਰਾ ਨੇ ਤੁਹਾਡੇ ਪੁਲਾਰੀਆਂ ਸਾਹਿਬ ਨੇ ਔਰ ਸਾਡੀ ਮੇਰੀ ਟੀਮ ਦੇ ਤੁਹਾਨੂੰ ਮੈਂ ਦੱਸਾਂ ਕਿ ਮੇਰੇ ਸਮੂਹ ਮੈਂਬਰ ਸਮੂਹ ਮੈਂਬਰ ਆਪਣੇ ਕਿਰਤ ਕਮਾਈ ਦੇ ਵਿੱਚੋਂ ਦਾ ਸੰਬੰਧ ਕੱਢ ਗਏ ਇਹ ਸਾਰਾ ਏ 3 ਦੇ ਲੇਖੇ ਵਾਸਤੇ ਕੱਢਦੇ ਨੇ ਤੇ ਜਿਹਦੇ ਵਿੱਚ ਸਾਰੇ ਸੇਲ ਪ੍ਰੇਅਰ ਕਰਕੇ ਸਮਾਨ ਆਈ ਉਹਨਾਂ ਦਾ ਨੰਦ ਕਰਜ ਕਰਦੇ ਆ ਜੀ ਨਾਲੇ ਜਦੋਂ ਸੰਗਤ ਆ ਜਾਂਦੀਆਂ ਨੇ ਇਕੱਠੀਆਂ ਹੋ ਜਾਂਦੀਆਂ ਨੇ ਸਰਕਾਰਾਂ ਛੋਟੀਆਂ ਪਾਈ ਸਰਕਾਰਾਂ ਛੋਟੀਆਂ ਪਾਈ ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੰਤਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਉਹ ਜਿਹੜਾ ਕਰਵਾਇਆ ਗਿਆ ਨੰਦ ਸਾਬ ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਜਿਹੜੇ ਮੁੱਖ ਸੇਵਾਦਾਰ ਤਦਾਰ ਬਰਜਿੰਦਰ ਸਿੰਘ ਜੀ ਟਿੰਕੂ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ ਹਰ ਸਾਲੇ ਬਹੁਤ ਹੀ ਸ਼ਲਾਘਾਯੋਗ ਹੈ ਤੇ ਜਿੰਨੇ ਵੀ ਸ਼ਲਾਘਾ ਕੀਤੀ ਜਾਵੇ ਉਹਨਾਂ ਹੀ ਘਟਿਆ ਸੋ ਇਹ ਉਹਨਾਂ ਲੋਕਾਂ ਦੇ ਲਈ ਇੱਕ ਇੱਕ ਮਾਰਗ ਦਕਸ਼ਰ ਹੈ ਉਹਨਾਂ ਦੇ ਪ੍ਰੇਰਨਾ ਸਰੋਤ ਹੈ ਜਿਹੜੇ ਲੋਕ ਗਲਤ ਸੋਸਾਇਟੀ ਦਾ ਸ਼ਿਕਾਰ ਹੋ ਕੇ ਆਪਣੇ ਜੀਵਨ ਨੂੰ ਮੈਂ ਕਹਿੰਦਾ ਕਿ ਮਾੜੀ ਸੰਗਤ ਦਾ ਸ਼ਿਕਾਰ ਬਣਾ ਰਹੇ ਆ ਸੋ ਸਤਿ ਆਪਾ ਬਰਜਿੰਦਰ ਸਿੰਘ ਜੀ ਦੀ ਟਿੰਕੂ ਦੀ ਸਮੁੱਚੀ ਟੀਮ ਮੈਂ ਕਹਿੰਦਾ ਉਹਨਾਂ ਨੌਜਵਾਨਾਂ ਲਈ ਇੱਕ ਮਾਰਗਦਰਸ਼ਕ ਬਣੇਗੀ ਤਾਂ ਕਿ ਜਿਹੜੇ ਉਹ ਨੌਜਵਾਨ ਆ ਜਿਹੜੇ ਅੱਜ ਆਪਣੇ ਅਸਲੀ ਰਸਤੇ ਤੋਂ ਭਟਕ ਚੁੱਕੇ ਆ ਉਹ ਇਹਨਾਂ ਵੱਲ ਜਦੋਂ ਵੇਖਣਗੇ ਇਹਨਾਂ ਦੇ ਜੋ ਸਾਥੀਆਂ ਨੂੰ ਵੇਖਣਗੇ ਕਿਉਂਕਿ ਜਿਹੜੇ ਇਹ ਕੰਮ ਕਰਦੇ ਆ ਤੁਸੀਂ ਵੇਖਿਆ ਕਿ ਪਿਛਲੇ ਲੰਮੇ ਸਮੇ ਤੋਂ ਹੀ ਇਹਨਾਂ ਦੀ ਸਮੁੱਚੀ ਟੀਮ ਦਾ ਕੋਈ ਨਾ ਕੋਈ ਮੈਂਬਰ ਚਾਹੇ ਜਿਹੜੇ ਬੱਚੇ ਮੈਂ ਕਹਿੰਦਾ ਵੀ ਪੜ੍ਹਾਈ ਦੇ ਪੜ੍ਹਨ ਦੇ ਚ ਲੈ ਕੇ ਔਰ ਫੀਸ ਦੇਣ ਤੋਂ ਸਮਰੱਥ ਆ ਆਪਣੀ ਐਡਮਿਸ਼ਨ ਦੇਣ ਤੋਂ ਸਮਰੱਥ ਆ ਉਸ ਦੀ ਵੀ ਇਸ ਵੈਲਫੇਅਰ ਸੁਸਾਇਟੀ ਵੱਲੋਂ ਬੜੀ ਵੱਡੇ ਦਿਲ ਕਰਕੇ ਮਦਦ ਕੀਤੀ ਜਾਂਦੀ ਆ ਔਰ ਜਿਹੜੇ ਇਲਾਜ ਤੋਂ ਲੋਕ ਵਾਂਝੇ ਰਹ ਜਾਂਦੇ ਆ ਬਿਮਾਰੀ ਨਾਲ ਪੀੜਤ ਹੋ ਜਾਂਦੇ ਆ ਇਹਨਾਂ ਦੀ ਸਮੁੱਚੀ ਟੀਮ ਆ ਉਸ ਵੇਲੇ ਵੀ ਆਪਣਾ ਬੜਾ ਵੱਡਾ ਯੋਗਦਾਨ ਪਾਉਂਦੇ ਆ ਤੁਸੀਂ ਸਾਰਿਆਂ ਨੇ ਵੇਖਿਆ ਸੋਸ਼ਲ ਮੀਡੀਆ 'ਰਹੀਂ ਕਿ ਆਏ ਦਿਨ ਕਿਸਾ ਕਿਸੇ ਹਸਪੀਟਲ ਦੇ ਵਿੱਚ ਜਾ ਕੇ ਹਰ ਉਸ ਜ਼ਰੂਰਤਮੰਦ ਦੀ ਮਦਦ ਕਰਦੇ ਆ ਜਿਸ ਨੂੰ ਕੀ ਮੈਡੀਸਨ ਦੇ ਲਈ ਪੈਸੇ ਦੀ ਜ਼ਰੂਰਤ ਹੁੰਦੀ ਔਰ ਜਿਹੜੇ ਬੱਚੇ ਫੀਸਾਂ ਨਹੀਂ ਤਾਰ ਸਕਦੇ ਉਹਨਾਂ ਦੀ ਵੀ ਫੀਸਾਂ ਭੇ ਕਰਦੇ ਆ ਔਰ ਹੋਰ ਵੀ ਸਮਾਜ ਦੇ ਵਿੱਚ ਜਿੱਥੇ ਵੀ ਕਿਸੇ ਨੂੰ ਇਹਨਾਂ ਦੀ ਸੁਸਾਇਟੀ ਜ਼ਰੂਰਤ ਪੈਂਦੀ ਆ ਇਹਨਾਂ ਦੇ ਸਮੁੱਚੀ ਟੀਮ ਹੀ ਵੱਧ ਚੜ ਕੇ ਹਿੱਸਾ ਲੈਂਦੀ ਆ ਸੋ ਅੱਜ ਦੇ ਇਸ ਜਿਹੜਾ ਪਵਿੱਤਰ ਦੇਣੇ ਆ ਉਥੇ ਮੈਂ ਜਿੱਦੇ ਸਰਦਾਰ ਬ ਬਹੁਤ ਬਹੁਤ ਵਧਾਈ ਦੇਣਾ ਉੱਥੇ ਉਹਨਾਂ ਇਸ ਮੁੱਚੀ ਟੀਮ ਨੂੰ ਵੀ ਵਧਾਈ ਦੇਣਾ ਔਰ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿਹੜੇ ਵੀ ਜਿਹੜੇ ਸਾਡੇ ਸਾਥੀ ਆ ਚਾਹੇ politcal ਆ ਚਾਹੇ ਸਮਾਜ ਸੇਵੀਆ ਚਾਹੇ ਕਿ ਧਾਰਮਿਕ ਜਦਿਨਾ ਸੰਬੰਧਿਤ ਆ ਸਾਰਿਆਂ ਨੂੰ ਸਤਿਕਾਰ ਵੀ ਇੱਥੇ ਉਹ ਮਾਨ ਸਨਮਾਨ ਦਿੰਦੇ ਆ ਅਤੇ ਜਿਹੜੀਆਂ ਰੂਹਾਂ ਇਹਨਾਂ ਦੇ ਵਿਆਹ ਦੇ ਵਿੱਚ ਪਹੁੰਚੇ ਹੁੰਦੀਆਂ ਸਾਨੂੰ ਸਾਰਿਆਂ ਨੂੰ ਉਹਨਾਂ ਦਾ ਦਰਸ਼ਨ ਕਰਨ ਦਾ ਮੌਕਾ ਮਿਲਦਾ ਸੋ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਮੈਂ ਆਪਣੇ ਵੱਲੋਂ ਵੀ ਕਹਿਣਾ ਔਰ ਆਪਣੇ ਸਾਥੀਆਂ ਨੂੰ ਕਹਿਣਾ ਵੀ ਸਾਨੂੰ ਵੀ ਇਹ ਜਿਹੜੇ ਨੌਜਵਾਨ ਸਾਥੀ ਆ ਗਾਵ ਬਦੂ ਸੋਚ ਵਾਲੇ ਸਾਥੀ ਆ ਜਿਹੜੇ ਸਮਾਜ ਦੀ ਭਲਾਈ ਲਈ ਕੁਝ ਕਰਨਾ ਚਾਹੁੰਦੇ ਆ ਸਾਨੂੰ ਸਾਰਿਆਂ ਨੂੰ ਵੱਧ ਚੜ ਕੇ ਪਾਰਟੀ ਵਾਜ ਤੋਂ ਉਪਰ ਉੱਠ ਕੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਔਰ ਹਰ ਵੇਲੇ ਉਹਨਾਂ ਦੇ ਸਾਥ ਦੇ ਵਿੱਚ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਾ ਚਾਹੀਦਾ ਧੰਨਵਾਦ ਜੀ